Punjab Unique Media ਤੇ ਇਸ ਵੇਲੇ ਦੀ ਵੱਡੀ ਖਬਰ, ਪੁਲਿਸ ਲਾਈਨ ਕਪੂਰਥਲਾ ਵਿਖੇ ਲੋਕਾਂ ਨੂੰ ਉਹਨਾਂ ਦੇ ਗੁੰਮ ਹੋਏ ਮੋਬਾਈਲ ਵਾਪਸ ਕਰ ਰਹੇ S S P kapurthala ਗੌਰਵ ਤੂਰਾ। ਦੇਖੋ ਪੂਰੀ ਖਬਰ।
ਡੇਟਾਬੇਸ ਬਣਾ ਰਹੇ ਹਾਂ, ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ, ਉਹਨਾਂ ਦੀ ਸਹਿਯੋਗ ਦੇ ਨਾਲ ਸੰਬੰਧਿਤ ਡੇਟਾ ਅਸੀਂ ਰਿਕਾਰਡ ਕਰਦੇ ਹਾਂ। ਇੱਕ ਭਾਰਤ ਸਰਕਾਰ ਦਾ ਪੋਰਟਲ ਹੈਗਾ ਹੈ C E I R, Central Equipment Identity Register, ਤੇ ਉਹਦੇ ਉੱਤੇ ਅਸੀਂ ਉਹਦੇ ਸਹਿਯੋਗ ਦੇ ਨਾਲ ਕਾਫੀ ਵੱਡੇ ਪੱਧਰ ਤੇ ਅਸੀਂ ਮੋਬਾਈਲ ਫੋਨਸ ਹੈ ਉਹਨਾਂ ਦੀ ਟਰੈਕਿੰਗ ਕਰਦੇ ਹਾਂ।
Number serial Kulwinder Kaur Singh, ਗਿਆਰਾਂ ਨੰਬਰ ਸੀਰੀਅਲ ਹਰੀ ਨਾਰਾਇਣ, ਸਤਾਰਾਂ ਨੰਬਰ ਸੀਰੀਅਲ ਪਰਮਪ੍ਰੀਤ ਸਿੰਘ, ਛੱਬੀ ਨੰਬਰ ਸੀਰੀਅਲ ਮਲਕੀਤ ਸਿੰਘ, ਚੌਵੀ ਨੰਬਰ, ਛੱਬੀ ਨੰਬਰ ਮਲਕੀਤ ਸਿੰਘ, ਅਠਾਈ ਨੰਬਰ ਅਠਾਈ ਨੰਬਰ ਸੀਰੀਅਲ ਰਜਿੰਦਰਜੀਤ ਸਿੰਘ, ਪਿੰਡ ਗਰੀਬ।
ਪੰਜਾਬ ਸਰਕਾਰ ਵੱਲੋਂ ਆਪਣੇ ਵਸਨੀਕ, ਆਪਣੇ ਨਾਗਰਿਕ ਅਤੇ ਹੋਰ ਸਿਟੀਜ਼ਨਸ ਨੂੰ ਵਧੀਆ ਤੋਂ ਵਧੀਆ ਸਹੂਲਤਾਂ ਦੇਣ ਲਈ ਜਿਹੜੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਇੱਕ ਮੋਬਾਈਲ ਫੋਨ ਵੰਡ ਦਾ ਸਮਾਗਮ ਜਿਹੜਾ ਰੱਖਿਆ ਗਿਆ ਹੈ, ਜਿਹਦੇ ਵਿੱਚ ਦੋ ਸੌ ਪੱਚੀ ਮੋਬਾਈਲ ਫੋਨ ਜਿਹੜੇ ਕਿ ਜਾਂ ਤਾਂ ਖੋਹ ਕੀਤੇ ਗਏ ਸੀ ਜਾਂ ਉਹ ਚੋਰੀ ਹੋ ਗਏ ਸੀ ਜਾਂ ਉਹ ਉਹਨਾਂ ਦੇ ਮਾਲਿਕ ਵੱਲੋਂ ਕਿਤੇ ਗਵਾਚ ਗਏ ਸੀਗੇ, ਉਹ ਮੋਬਾਈਲ ਫੋਨਸਾਂ ਨੂੰ ਟੈਕਨੀਕਲ ਟਰੈਕਿੰਗ ਦੇ ਥਰੂ ਆਈਡੈਂਟੀਫਾਈ ਕੀਤਾ ਗਿਆ ਹੈ, ਉਹਨਾਂ ਨੂੰ ਟਰੈਕ ਕੀਤਾ ਗਿਆ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਉਹ ਮੋਬਾਈਲ ਫੋਨਸ ਰਿਕਵਰ ਕੀਤੇ ਗਏ ਹਨ। ਤੇ ਮੋਬਾਈਲ ਫੋਨਸ ਦੀ ਆਇਡੈਂਟੀਟੀ ਤੋਂ ਥਰੂ ਉਹਨਾਂ ਦੇ ਜਿਹੜੇ ਲੀਗਲ ਓਨਰਸ ਹੈ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਹੈ ਤੇ ਉਹਨਾਂ ਨੂੰ ਅੱਜ ਇਸ ਮੋਬਾਈਲ ਫੋਨ ਵੰਡ ਸਮਾਰੋਹ ਦੇ ਵਿੱਚ ਬੁਲਾਇਆ ਗਿਆ ਹੈ ਤੇ ਉਹਨਾਂ ਨੂੰ ਜਿਹੜੇ ਦੋ ਸੌ ਪੱਚੀ ਮੋਬਾਈਲ ਫੋਨਸ ਹੈ ਉਹਨਾਂ ਨੂੰ ਵਾਪਸ ਸਪੁਰਦ ਕਰਕੇ ਜਿਹੜੇ ਲੀਗਲ ਓਨਰਸ ਹੈ ਉਹਨਾਂ ਨੂੰ ਕੀਤਾ ਗਿਆ। ਇਸ ਕਾਰਵਾਈ ਦੇ ਵਿੱਚ ਸਮੁੱਚੀ ਕਪੂਰਥਲਾ ਜ਼ਿਲ੍ਹਾ ਦੇ ਜਿਹੜੀ ਟੀਮ ਹੈ ਉਹਨੇ ਬਹੁਤ ਹੀ ਲਗਾਤਾਰ ਯਤਨ ਕੀਤੇ ਹਨ, ਜਿਹਦੇ ਵਿੱਚ ਜਿਹੜਾ C E I R portal, ਜਿਹੜਾ ਭਾਰਤ ਸਰਕਾਰ ਦਾ ਪੋਰਟਲ ਚੱਲਦਾ ਹੈ, ਉਹਦੇ ਥਰੂ ਲਗਾਤਾਰ ਹੀ ਮੋਨੀਟਰਿੰਗ ਕੀਤੀ ਗਈ ਹੈ।
ਲਗਾਤਾਰ ਹੀ ਸਾਡੇ ਫੀਲਡ ਲੈਵਲ ਆਫੀਸਰਸ ਜਿਹੜੇ ਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੇ ਨੇ ਕੰਟੀਨਿਊਸਲੀ ਟਰੈਕਿੰਗ ਕੀਤੀ ਗਈ ਹੈ ਤੇ ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਕਿ ਕੋਈ ਮੋਬਾਈਲ ਫੋਨ ਟਰੈਕ ਹੋ ਗਿਆ, ਇਹ ਤੁਰੰਤ ਹੀ ਉਹਨੂੰ ਜਿਹੜਾ ਰਿਕਵਰ ਕਰਾਇਆ ਗਿਆ। ਅੱਜ ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ ਹੈ ਤੇ ਕੁਝ ਲੋਕ ਨੇ ਤਾਂ ਇਹ ਵੀ ਦੱਸਿਆ ਕਿ ਉਹਨਾਂ ਦਾ ਪਹਿਲਾਂ ਵੀ ਇੱਕ ਵਾਰ ਮੋਬਾਈਲ ਫੋਨ ਜਿਹੜਾ ਗੁੰਮ ਹੋ ਗਿਆ ਸੀਗਾ, ਉਦੋਂ ਵੀ ਕਪੂਰਥਲਾ ਪੁਲਿਸ ਨੇ ਫੜ ਕੇ ਦਿੱਤਾ ਸੀ ਤੇ ਹੁਣ ਦੁਬਾਰਾ ਉਹਨਾਂ ਦਾ ਮੋਬਾਈਲ ਫੋਨ ਜਿਹੜਾ ਗਵਾਚ ਗਿਆ ਸੀ ਤੇ ਹੁਣ ਦੁਬਾਰਾ ਅੱਜ ਉਹ ਇਸ ਸਮਾਰੋਹ 'ਚ ਹਾਜ਼ਰ ਹਨ ਤੇ ਅੱਜ ਉਹਨਾਂ ਨੂੰ ਫਿਰ ਕਪੂਰਥਲਾ ਪੁਲਿਸ ਨੇ ਉਹਨਾਂ ਦਾ ਮੋਬਾਈਲ ਫੋਨ ਜਿਹੜਾ ਗਵਾਚ ਗਿਆ ਸੀ, ਉਹ ਫਿਰ ਟਰੈਕ ਕਰਕੇ ਉਹਨਾਂ ਨੂੰ ਵਾਪਸ ਸਪੁਰਦ ਕੀਤਾ ਹੈ।
ਇਹ ਜ਼ਿਲ੍ਹੇ ਦੇ ਨੇ ਮੋਬਾਈਲ ਦੋ ਸੌ ਪੱਚੀ?
ਜਿਹੜੇ ਮੋਬਾਈਲ ਫੋਨਸ ਹੈ, ਦੇਖੋ ਜੀ, ਕਿਉਂਕਿ ਜੋ ਜਿੱਥੇ ਮੋਬਾਈਲ ਫੋਨ ਜਾਂ ਚੋਰੀ ਹੋ ਰਿਹਾ ਜਾਂ ਸਨੈਚ ਹੋ ਰਿਹਾ ਜਾਂ ਗਵਾਚ ਰਿਹਾ ਹੈ, ਉਹ ਆਪਣੇ ਕਪੂਰਥਲਾ ਜ਼ਿਲ੍ਹੇ ਦੇ ਜਾਂ ਪੰਜਾਬ ਦੇ ਜਾਂ ਆਊਟ ਆਫ ਸਟੇਟ, ਤਿੰਨੋਂ ਜਿਹੜੀ ਕੈਟਾਗਰੀਜ਼ ਤੇ ਹੈਗੇ ਆ। ਪਰ ਕਿਉਂਕਿ ਉਹਨਾਂ ਦੀ ਅਸੀਂ ਟੈਕਨੀਕਲ ਟਰੈਕਿੰਗ ਕਰਦੇ ਆ ਤੇ ਟੈਕਨੀਕਲ ਟਰੈਕਿੰਗ ਦੇ ਥਰੂ ਅਸੀਂ ਦੋ ਸੌ ਪੱਚੀ ਮੋਬਾਈਲ ਫੋਨ ਜਿਹੜੇ ਹੁਣ ਤੱਕ ਰਿਕਵਰ ਕੀਤੇ ਆ ਤੇ ਹਜੇ ਕਾਫੀ ਮੋਬਾਈਲ ਫੋਨਸ ਪਾਈਪਲਾਈਨ ਤੇ ਵੀ ਹੈਗੇ ਆ ਤੇ ਮੈਜੋਰਟੀ ਕੇਸਸ ਤੇ ਜਿਹੜੇ ਲੋਕਲ ਪੰਜਾਬ ਬੇਸਡ ਹੀ ਜਿਹੜੇ ਰੈਜ਼ੀਡੈਂਟਸ ਉਹਨਾਂ ਦੇ ਮੋਬਾਈਲ ਫੋਨਸ ਅਸੀਂ ਰਿਕਵਰ ਕੀਤੇ।
ਤੇ ਕੁਝ ਮੋਬਾਈਲ ਇਦਾਂ ਵੀ ਨੇ, ਕਿਸੇ ਨੂੰ ਦੋ ਸਾਲ ਬਾਅਦ, ਕਿਸੇ ਨੂੰ ਡੇਢ ਸਾਲ ਬਾਅਦ, ਕਿਸੇ ਨੇ ਤਾਂ ਹੋਪ ਹੀ ਛੱਡ ਦਿੱਤੀ ਸੀਗੀ, ਉਹਨਾਂ ਨੂੰ ਤੁਸੀਂ ਹੋਪਫੁਲ ਹੋਏ ਹੋ ਤੇ ਗੁੱਡ ਪੁਲਿਸਿੰਗ ਵਾਲਾ ਵੀ ਇੱਕ ਜਿਹੜਾ ਚੈਪਟਰ ਦੇਖਣ ਨੂੰ ਮਿਲ ਰਿਹਾ।
ਨਹੀਂ, ਬਿਲਕੁਲ, ਅੱਜ ਮੈਂ ਸਾਰੇ ਇੱਥੇ ਪਹੁੰਚੇ ਮੋਤਬਰਾਂ ਨੂੰ ਮੈਂ ਬੜਾ ਵਧਾਈ ਦਿੰਦਾ ਮੈਂ ਕਿ ਉਹਨਾਂ ਨੇ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਸੇਵਾਵਾਂ ਹੈ, ਉਹਨਾਂ ਦਾ ਲਾਭ ਜਿਹੜਾ ਲਿਆ ਹੈਗਾ। ਜਿੱਦਾਂ ਹੀ ਕੋਈ ਸਿਟੀਜ਼ਨ ਸਾਨੂੰ ਅਪਰੋਚ ਕਰਦਾ ਹੈ ਕਿ ਉਹਨਾਂ ਦਾ ਮੋਬਾਈਲ ਫੋਨ ਕਿਤੇ ਖੋਹ ਹੋ ਗਿਆ ਹੈ ਜਾਂ ਉਹਨਾਂ ਦਾ ਮੋਬਾਈਲ ਫੋਨ ਚੋਰੀ ਹੋ ਗਿਆ ਜਾਂ ਗਵਾਚ ਗਿਆ ਹੈ, ਤੁਰੰਤ ਹੀ ਉਹਦੇ ਤੇ ਜਿਹੜੀ ਲਿਖਾ ਪੜ੍ਹੀ ਕੀਤੀ ਜਾਂਦੀ ਹੈ। ਉਹਦੇ ਵਿੱਚ ਜਿਹੜਾ ਸਾਡਾ ਇੱਕ ਡੇਟਾਬੇਸ ਅਸੀਂ ਮੇਨਟੇਨ ਕਰਦੇ ਹਾਂ ਤੇ ਕੰਟੀਨਿਊਸਲੀ ਉਹਨੂੰ ਮੋਨੀਟਰ ਕਰਦੇ ਹਾਂ ਤੇ ਇਹ ਇਹਦਾ ਹੀ ਰਿਜ਼ਲਟ ਹੈਗਾ ਕਿ ਲੋਕਾਂ ਨੇ ਸਾਨੂੰ ਅਪਰੋਚ ਕੀਤਾ ਹੈ ਤਾਂ ਸਾਡੇ ਕੋਲ ਜਿਹੜਾ ਡੇਟਾ ਹੈ, ਤਾਂ ਹੀ ਅਸੀਂ ਇਹ ਕੰਮ ਕਰ ਪਾਏ ਹਾਂ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਸਹੂਲਤਾਂ ਦਾ ਪੂਰਾ ਆਨੰਦ ਮਾਣਨ। ਜਿੱਥੇ ਵੀ ਉਹਨਾਂ ਨਾਲ ਕੋਈ ਕਿਸੇ ਤਰੀਕੇ ਦਾ ਹਾਦਸਾ ਵਾਪਰਦਾ ਹੈ, ਭਾਵੇਂ ਕਿਤੇ ਸਨੈਚਿੰਗ ਹੁੰਦੀ ਹੈ, ਸਨੈਚਿੰਗ ਦੇ ਕੇਸ 'ਚ ਅਸੀਂ ਤੁਰੰਤ ਪਰਚਾ ਦਰਜ ਕਰਦੇ ਹਾਂ, ਤਫਤੀਸ਼ ਕਰਕੇ ਮੋਬਾਈਲ ਫੋਨ ਰਿਕਵਰ ਕਰਦੇ ਹਾਂ ਤੇ ਦੋਸ਼ੀ ਨੂੰ ਵੀ ਅਰੈਸਟ ਕਰਦੇ ਹਾਂ। ਜਾਂ ਚੋਰੀ ਹੋ ਜਾਂਦਾ ਹੈ, ਉਹਦੇ ਵਿੱਚ ਵੀ ਅਸੀਂ ਮੁਕੱਦਮਾ ਦਰਜ ਕਰਕੇ ਜਿਹੜਾ ਦੋਸ਼ੀ ਨੂੰ ਫੜਾਂਗੇ, ਜਾਂ ਉਹਨਾਂ ਦੀ ਭੁੱਲ ਕਰਕੇ ਕਿਤੇ ਗਵਾਚ ਜਾਂਦਾ ਹੈ, ਉਹਨੂੰ ਵੀ ਅਸੀਂ ਜਿਹੜਾ ਆਨਲਾਈਨ ਜਿਹੜਾ ਸੰਬੰਧਿਤ ਪੋਰਟਲ ਤੇ ਚੜਾ ਕੇ ਉਹਦੀ ਟਰੈਕਿੰਗ ਕਰਦੇ ਹਾਂ ਤੇ ਜਿੱਦਾਂ ਹੀ ਮੋਬਾਈਲ ਫੋਨਸ ਸਾਨੂੰ ਟਰੇਸ ਹੁੰਦੇ ਆ, ਤੁਰੰਤ ਹੀ ਉਹਨਾਂ ਨੂੰ ਰਿਕਵਰ ਕੀਤਾ ਜਾਂਦਾ ਹੈ।
ਕਈ ਸਰ ਡਰਦੇ ਜਿਹੜੇ ਨੰਬਰ ਟਰੇਸ ਤੇ ਨਹੀਂ ਲਵਾਉਂਦੇ ਕਿ ਨਹੀਂ ਅਸੀਂ ਲਵਾਉਣੇ ਕਿ ਸਾਡਾ ਵੈਰ ਵੱਧ ਜਾਊ, ਉਹਦੇ ਬਾਰੇ ਕੀ ਸੁਝਾਅ ਦੇਣਾ ਚਾਹੁੰਦੇ ਆਪ?
ਮੈਂ ਇਹੀ ਬੇਨਤੀ ਕਰਾਂਗਾ ਕਿਉਂਕਿ ਮੋਬਾਈਲ ਫੋਨ ਦੇਖੋ ਬੜਾ ਹੀ ਅੱਜ ਦੇ ਦਿਨ ਤੇ ਬੜਾ ਸੈਂਸਿਟਿਵ ਇਨਸਟਰੂਮੈਂਟ ਹੈ, ਜਿਹਦੇ ਵਿੱਚ ਤੁਹਾਡਾ ਪਰਸਨਲ ਡੇਟਾ ਹੁੰਦਾ ਹੈ ਤੇ ਮਤਲਬ ਉਹਦਾ ਕੋਈ ਮੁੱਲ ਨਹੀਂ ਹੈਗਾ।
ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਅੱਜ ਦੇ ਜ਼ਮਾਨੇ 'ਚ ਜਿਹੜਾ ਡੇਟਾ ਹੈ, ਉਹੀ ਪਾਵਰ ਹੈ, ਤੇ ਤੁਹਾਡੇ ਮੋਬਾਈਲ ਫੋਨ 'ਚ ਤੁਹਾਡਾ ਪਰਸਨਲ ਡੇਟਾ ਹੈ, ਵਿਚ is highly sensitive, ਤੇ ਇਸ ਗੱਲ ਨੂੰ ਕਦੇ ਵੀ ਹਲਕੇ 'ਚ ਨਹੀਂ ਲੈਣਾ ਚਾਹੀਦਾ ਕਿ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੋ ਗਿਆ ਜਾਂ ਸਨੈਚ ਹੋ ਗਿਆ ਜਾਂ ਥੈਫਟ ਹੋ ਗਿਆ। ਤੁਰੰਤ ਹੀ ਤੁਸੀਂ ਪੁਲਿਸ ਦੇ ਕੋਲ ਇਹਦੀ ਇਤਲਾਹ ਦਿਓ, ਸੰਬੰਧਿਤ ਡਾਕੂਮੈਂਟਸ ਸਬਮਿਟ ਕਰੋ, ਉਹਨਾਂ ਦੇ ਰੈਲੇਵੈਂਟ ਜਿਹੜੇ ਨੰਬਰਸ ਹੈ ਉਹ ਪੁਲਿਸ ਦੇ ਨਾਲ ਸ਼ੇਅਰ ਕਰੋ, ਤਾਂ ਕਿ ਤੁਹਾਡਾ ਮੋਬਾਈਲ ਫੋਨ ਅਸੀਂ ਇਮੀਡੀਏਟਲੀ ਟਰੈਕ ਕਰ ਸਕੀਏ ਤੇ ਟਰੈਕ ਕਰਨ ਉਪਰੰਤ ਅਸੀਂ ਲੋੜੀਂਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਸਰ, ਜਿਹੜੇ ਦੋ ਸੌ ਚੌਵੀ ਮੋਬਾਈਲ ਰਿਕਵਰ ਹੋਏ, ਇਹ ਸਰ ਆਪਣੇ ਕਪੂਰਥਲਾ ਜ਼ਿਲ੍ਹਾ ਚ ਵਿੱਚੋਂ ਹੀ ਹੋਏ ਜਾਂ ਹੋਰ ਸ਼ਹਿਰਾਂ ਜਾਂ ਹੋਰ ਪੰਜਾਬ ਦੇ ਹੋਰ ਕੋਈ ਕਿਸੇ ਸ਼ਹਿਰਾਂ 'ਚ ਹੋਏ ਆ?
ਇਹ ਮਲਟੀਪਲ ਸਟੇਟਸ ਤੋਂ ਵੀ ਅਸੀਂ ਰਿਕਵਰ ਕੀਤੇ ਆ, ਮਤਲਬ ਤੇਲੰਗਾਨਾ ਦੇ ਵੀ ਹੈਗੇ, ਗੁਜਰਾਤ ਦੇ ਵੀ, ਹਰਿਆਣਾ ਦੇ ਵੀ, ਤੇ ਮਲਟੀਪਲ ਸਟੇਟਸ ਤੋਂ ਜਿਹੜੀ ਰਿਕਵਰੀ ਹੋਈ ਹੈ। ਜਿੱਦਾਂ ਹੀ ਸਾਡੇ ਕੋਲ ਇੰਡੀਕੇਸ਼ਨ ਆਉਂਦਾ ਹੈ ਕਿ ਕੋਈ ਮੋਬਾਈਲ ਫੋਨ ਕਿਸੇ ਅ, ਥਾਂ ਤੇ ਜਿਹੜਾ ਵਰਕਿੰਗ ਹੈਗਾ, ਤੇ ਅਸੀਂ ਲੋਕਲ ਪੁਲਿਸ ਨਾਲ, ਆਊਟ ਆਫ ਸਟੇਟ ਪੁਲਿਸ ਨਾਲ ਅਸੀਂ ਕਲੋਜ਼ ਕੋਆਰਡੀਨੇਸ਼ਨ 'ਚ ਕੰਮ ਕਰਦੇ ਹਾਂ ਤੇ ਤੁਰੰਤ ਹੀ ਉਹਨੂੰ ਰਿਕਵਰ ਕੀਤਾ ਜਾਂਦਾ ਹੈ।